ਗੱਲ ਸੁਣ ਲਈ ਬਾਬੇ ਨੇ ਨਾ ਸਾਡੀ ਆਪਾਂ ਕਿ ਬੱਦਲ ਹਟ ਗਏ ਤੇ ਬਾਬੇ ਨੇ ਧੁੱਪ ਲਾਤੀ।
ਬੱਦਲ, ਸ਼ੁਕਰ ਕਰੋ ਬਾਰਿਸ਼ ਰੁਕ ਗਈ। ਹਾਂ
ਉਹ ਜਦੋਂ ਦਿਸਦਾ ਨਹੀਂ ਨਾ ਗੱਡੀ, ਬੜੀ ਟੈਨਸ਼ਨ ਹੋ ਗਈ ਮੈਨੂੰ।
ਇੱਕ ਗੱਲ ਹੈਗੀ ਆ, ਮਜ਼ਾ ਉਦੋਂ ਆਉਂਦਾ ਜੀ ਚਾਰ ਜਣੇ ਨਾਲ ਹੋਣ,
ਹਾਂ,
ਹਾਂ,
ਇਕੱਲੇ ਨਹੀਂ ਮਜ਼ਾ ਹੈਗਾ।
ਕੱਲੇ ਨਹੀਂ ਆਂਦਾ।
ਇਹ ਤੇ ਹੈ।
ਚਲਾ ਜਾਓ।
ਸੋ ਆਹ ਬੱਸ ਸਟਾਪ ਹੈ ਜੀ, ਇੱਥੋਂ ਬੱਸਾਂ ਜਾਂਦੀਆਂ ਉਧਰ ਨੂੰ।
ਤੇ ਫਿਰ ਚੱਲਦੇ
ਕੀ ਕਰ ਰਹੇ?
ਚਲੇ ਮੈਨੂੰ ਸੁਪਨਾ ਜਿਹਾ ਲੱਗਣ ਡਿਆ ਅਜੇ ਤੱਕ ਵੀ। ਸ਼ਿਪ ਤੇ ਲੈ ਪਹਿਲਾਂ ਸੁਪਨਾ ਜਿਹਾ ਹੀ ਸੀ। ਮਤਲਬ ਉਹ ਸੋਚ ਵਿੱਚ ਹੋ ਜਾਣਾ ਮੈਂ। ਹਾਂ, ਚਲੋ ਸਾਈਡ ਜਿੱਦਾਂ ਸਾਡੀ ਗੱਡੀ ਤੇ ਗੇਟ ਤੇ ਬਰੂਫਨ ਦੇ ਬੂਟੇ ਪਏ ਸਾਡੇ।
ਹਾਂ, ਜਿਹੜਾ ਨਿਊਜ਼ੀਲੈਂਡ ਨਹੀਂ ਸੀ ਗੋਂਡੋਲਾ ਰਾਈਡ, ਉਹ ਵੀ ਇਦਾਂ ਹੀ ਸੀ। ਸਕਾਈ ਡਾਈਵ ਜਿੱਥੇ ਗਏ ਸੀ, ਉਹ ਵੀ ਇਦਾਂ ਹੀ ਘੁੰਮਦੀ ਸੀ।
ਮੈਂ ਕਿਹਾ ਨਾਲ ਸਾਡੇ ਨਾਲ ਜਾਣਾ, ਇਕੱਲੇ ਨਹੀਂ ਜਾਣਾ।
ਆ ਜਾਓ, ਆ ਜਾਓ, ਬਹਿ ਜਾਓ, ਬਹਿ ਜਾਓ। ਆ ਜੀ ਸਾਡੇ ਨਾਲ ਰਾਜਾ ਭੋਪਾ ਵੀ ਆਇਆ ਸੀ ਦੇਖਣ ਵਾਸਤੇ। ਇਹ ਪਤੰਦਰ ਛੇ ਮਹੀਨੇ ਦਾ ਨਹੀਂ ਹੋਇਆ ਤੇ ਵੈਨਿਸ ਘੁੰਮਦਾ ਪਿਆ। ਨਹੀਂ ਲੈ, ਹਰ ਚੀਜ਼ ਫੜਨ ਨੂੰ ਫਿਰਦਾ। ਲਓ ਜੀ, ਜਾਂਦੇ ਜਾਂਦੇ ਤੁਹਾਨੂੰ ਫੇਰ ਕਰਾ ਹੀ ਦਈਏ ਦਰਸ਼ਨ
ਕਿਹਦਾ ਫਿਰ ਬਣਿਆ ਆ? ਹੁਣ ਅਸੀਂ ਦੇ ਪਹਾੜ ਦੇਖਦੇ ਜਾ ਕੇ।
ਪਹਾੜਾਂ ਵਾਲੀ ਮਾਸੀ।
ਪਹਾੜਾਂ ਵਾਲੀ ਮਾਸੀ ਦਾ।
ਕਦੀ ਟ੍ਰੇਨ 'ਚ ਤੇ ਕਦੀ ਗੱਡੀ 'ਚ, ਕਦੀ ਸ਼ਿਪ 'ਚ। ਜਹਾਜ਼ 'ਚ ਚੜ੍ਹਨ ਵਾਲਾ ਰਹਿ ਗਿਆ ਤੂੰ ਹੁਣ। ਸ਼ਿਪ 'ਤੇ ਵੀ ਝੂਟੇ ਲੈ ਲਿਆ, ਟ੍ਰੇਨ 'ਤੇ ਵੀ ਚਲੇ ਗਏ, ਪਲੇਨ 'ਤੇ ਰਹਿ ਗਏ।
Prossima stazione. Marittima. Terminal crociere. Next stop. Marittima. Cruise Terminal.
ਇਹਨਾਂ ਸਾਲਿਓ
ਆ ਜਦੋਂ ਮੈਟਰੋ ਤੋਂ ਆਏ ਆ ਜੀ, ਉੱਥੋਂ ਤੁਰਨ ਵੇਲੇ ਇੱਕ ਸਟੇਸ਼ਨ ਆਉਂਦਾ ਹਨਾ, ਕੀ ਨਾਂ ਸਟੇਸ਼ਨ ਦਾ? ਮੈਰੀਟਾਈਮ, ਮੈਰੀਟੀਮਾ
ਚੱਲੇ ਚੱਲੇ।
ਜਾਂ ਮੈਰੀਟੀਮਾ,
ਮਾਰੀ ਟੀਮਾ, ਮਾਰੀ ਟੀਮਾ।
ਮਾਰੀਟੀਮਾ
ਸਮੁੰਦਰ ਦੇ ਬਾਹਰ ਕਿਨਾਰਿਆਂ ਤੇ ਜਿੱਦਾਂ ਪਾਣੀ ਦਾ ਵਹਾਅ ਬੜਾ ਹੁੰਦਾ, ਪਾਣੀ ਬਹੁਤ ਆਉਂਦਾ, ਉਹ ਬੈਰੀਅਰ ਬਣਾਉਂਦੇ ਪਏ ਲੋਹੇ ਦੇ। ਉਹਦਾ ਉਹਦੇ ਵਿੱਚ ਪ੍ਰੋਜੈਕਟ ਚੱਲਦਾ ਪਿਆ। ਉਹ ਏਦਾਂ ਆਟੋਮੈਟਿਕ ਖੜੇ ਹੋਇਆ ਕਰਨਗੇ, ਪਾਣੀ ਦੀ ਜਿਹੜੀ ਉਹ ਛੱਲ ਨੂੰ ਰੋਕਿਆ ਕਰਨਗੇ।
ਹੈ ਤੇ ਗਾੜੀ ਨਾ ਜੇ ਚੱਲ ਲੱਗ ਜਾਣੀ
ਹੈ, ਸਮੁੰਦਰ ਨਾਲ ਅਟੈਚ ਹੈ।
ਆਪਾਂ ਇੱਧਰ ਘੁੰਮ ਕੇ ਗਏ ਸਾਰਾ।
ਆ ਵੀ ਤੇ ਹੋਰ ਸਾਨੂੰ ਲੈ ਕੇ ਗਏ ਨਾ।
ਨਹੀਂ, ਇੱਥੋਂ ਥੋੜੀ ਲੈ ਗਏ, ਗੱਡੀ 'ਚ ਘੁਮਾਇਆ। ਇੱਥੋਂ ਕੋਈ ਗੱਡੀ ਦੇਖਦੇ
ਇੱਥੋਂ ਨਹੀਂ, ਉਹ ਕਸਤੀਲੋ ਤੋਂ ਘੁਮਾਇਆ।
ਕਸਟੇਲੋ ਕੋਲ ਹੈ। ਮੈਂ ਬਹੁਤ ਡੇਂਜਰ ਹੈ ਜੀ ਯਾਰ।
ਮੈਂ ਆਸਟ੍ਰੇਲੀਆ ਜਾ ਕੇ ਦੇਖੀ, ਗਾਹ ਪਾਉਂਦਾ ਪੂਰਾ। ਮੈਂ ਤਾਂ ਕਹਿਣਾ ਮੈਂ ਤਾਂ ਕਹਿਣਾ ਜਿੱਦਾਂ ਕਹਿੰਦੇ ਹੁੰਦੇ ਨਹੀਂ, ਜਿਹਨੇ ਲਾਹੌਰ ਨਹੀਂ ਦੇਖਿਆ ਉਹ ਜੰਮਿਆ ਨਹੀਂ, ਜਿਹਨੇ ਇਟਲੀ ਨਹੀਂ ਦੇਖਿਆ।
ਸਾਡਾ ਇਟਲੀ ਜਿੰਦਾਬਾਦ।
ਬੜੇ ਕਿਤੇ ਘੁੰਮਿਆ ਨਹੀਂ, ਉਹ ਕਿਤੇ ਘੁੰਮਿਆ ਨਹੀਂ ਯਾਰ Italy.
Prossima stazione, Tronchetto, fine corsa.
ਹੋਰ ਆਲੇ ਬੱਚੇ ਪਤਾ ਨਹੀਂ ਕਰੀ ਲੱਗਦੀ ਹੈਗੀ ਬੱਚੇ ਤਾਂ ਹੀ ਤੂੰ ਕਹਿੰਦੇ ਤੁਹਾਡੇ ਲੋਕ ਬੜੇ ਗੰਦੇ ਤਾਂ ਲੋਕ ਗੰਦੇ ਐ।
Next stop, Tronchetto, last station.
ਸਾਡੇ ਵੈਲਿਊ ਬਹੁਤ ਹੈ
ਪੂਰੇ ਯੂਰਪ ਦਾ ਕਹਿੰਦੇ ਨਾ।
ਪਾਸਪੋਰਟ ਤੇ ਜਿਹਦੇ ਕੋਲ ਪੀਆਰ ਹੋਵੇ, ਪਾਸਪੋਰਟ ਸੇਫ ਚੀਜ਼ ਹੈਗੀ ਹੈ ਤੇ ਨਾਲ। ਬਸ ਇਹ ਹੈ ਕਿ ਵੀਜ਼ੇ ਦੀ ਲੋੜ ਨਹੀਂ ਪੈਂਦੀ, ਹੋਰ ਜਿੱਥੇ ਮਰਜ਼ੀ ਤੁਰ ਯੂਰਪ ਜਿੱਥੇ ਮਰਜ਼ੀ ਤੁਰਿਆ ਫਿਰੋ।
ਯੂਰਪ ਤੇ ਹੀ ਜਾ ਸਕਦੇ, ਉਹ ਤੇ ਅਸੀਂ ਵੀ ਜਾ ਸਕਦੇ।
ਉਧਰ ਦੇ ਤੁਸੀਂ ਉਹ ਲਿਫਟ ਤਾਂ ਨਹੀਂ ਆ ਜਾਓ ਭਾਵਾਂ, ਸੌਰੀ। ਲਓ ਜੀ, ਵਾਪਸ ਅਸੀਂ ਉੱਥੇ ਉਹ ਸਟੇਸ਼ਨ ਤੇ ਆ ਗਏ ਜਿੱਥੋਂ ਚੱਲੇ ਸੀ। ਆ ਮੈਟਰੋ ਨੇ ਸਾਨੂੰ ਉੱਥੇ ਛੱਡਤਾ ਤੇ ਹੁਣ ਅਸੀਂ ਆਪਣੀ ਪਾਰਕਿੰਗ 'ਚ ਜਾਵਾਂਗੇ, ਉੱਥੋਂ ਚੱਕਾਂਗੇ ਆਪਣੀ ਗੱਡੀ ਤੇ ਅਗਲੀ ਡੈਸਟੀਨੇਸ਼ਨ ਤੇ। ਅਗਲੀ ਡੈਸਟੀਨੇਸ਼ਨ ਜਿਹੜੀ ਇਟਲੀ 'ਚ ਸਾਡੀ, ਉਹ ਸਾਡੇ ਇੱਥੇ ਕੋਈ ਰਿਸ਼ਤੇਦਾਰ ਨੇ ਤੇ ਉਹ ਕਿਸੇ ਇੱਥੋਂ ਦੋ ਘੰਟੇ ਦੀ ਡਰਾਈਵ ਤੇ ਨੇ ਤੇ ਫਿਰ ਆਪਾਂ ਉਹਨਾਂ ਕੋਲ ਹੁਣ ਜਾ ਰਹੇ ਹਾਂ। ਇੱਥੋਂ ਸਿੱਧਾ ਦੋ ਢਾਈ ਘੰਟੇ ਲੱਗਣੇ ਨੇ। ਤੇ ਆ ਬੱਸਾਂ ਵੀ ਇੱਥੇ ਬਹੁਤ ਹੈ ਜੀ। ਇਹ ਬੱਚਾ ਬੱਸਾਂ ਵੀ ਤੁਹਾਨੂੰ ਦਿਖਾਉਂਦੀਆਂ ਪੂਰਾ ਸ਼ਹਿਰ। ਇੱਥੋਂ ਇਹਨਾਂ ਨੂੰ ਤੁਸੀਂ ਹਾਇਰ ਬੱਸ ਦੀ ਟਿਕਟ ਲੈ ਕੇ ਜਾ ਸਕਦੇ ਹੋ। ਤੇ ਮੈਟਰੋ ਨੂੰ ਪੀਪਲ ਮੂਵਰ ਕਹਿ ਦਿੰਦੇ ਕਿ ਜ਼ਿਆਦਾ ਲੋਕ ਬੈਠ ਕੇ ਇਹਦੇ ਤੇ ਜਾਂਦੇ ਆ। ਇਹ ਸਟੇਸ਼ਨ ਕੁਛ ਇਦਾਂ ਦਾ ਦਿਖਦਾ ਹੈ ਜੀ। ਉਹ ਸਾਹਮਣੇ ਸਾਡੀ ਪਾਰਕਿੰਗ ਹੈ, ਉੱਥੇ ਗੱਡੀਆਂ ਪਾਰਕ ਕਰਦੇ ਹੋ ਤੇ ਇੱਧਰ ਨੂੰ ਤੁਸੀਂ ਫੈਰੀ ਲੈ ਕੇ ਵੀ ਜਾ ਸਕਦੇ ਹੋ। ਫੈਰੀ ਦੀ ਟਿਕਟ ਵੀ ਦਸ ਯੂਰੋ ਹੈਗੀ ਪਰ ਪਰਸਨ। ਇਹ ਫੈਰੀ ਵੀ ਤੁਹਾਨੂੰ ਸਿੱਧਾ ਸ਼ਹਿਰ 'ਚ ਲੈ ਜਾਂਦੀ ਹੈ। ਤੇ ਲੇਕਿਨ ਅਸੀਂ ਇੱਥੋਂ ਟਰੈਮ ਫੜੀ, ਇਹ ਮੈਟਰੋ ਜੀ ਫੜ ਕੇ ਅਸੀਂ ਗਏ। ਉੱਥੋਂ ਫਿਰ ਅਸੀਂ ਬੋਟ ਕੀਤੀ ਪਰਸਨਲ, ਜਿੱਦਾਂ ਟੈਕਸੀ, ਤੇ ਉਹਨੇ ਫਿਰ ਸਾਨੂੰ ਸਾਰਾ ਸ਼ਹਿਰ ਘੁਮਾਇਆ। ਤੇ
ਕੀ ਕਹਿੰਦੇ?
Bye bye Venice.
ਮਹਾਰਾਜ ਨੇ ਦੇਖੋ ਕਿੰਨਾ ਬੱਦਲ ਨੂੰ ਹੱਥ ਦੇ ਕੇ ਰੱਖਿਆ ਜਿੰਨਾ ਚਿਰ ਅਸੀਂ ਘੁੰਮਣਾ ਨਹੀਂ।
ਹੁਣ ਬੱਦਲ ਹੀ ਬੱਦਲ ਆ।
ਹੁਣ ਬੱਦਲ ਪਾਊਗਾ ਸਾਰਾ ਰਾਤ।
ਇੰਨਾ ਸ਼ੋਰ ਅਸੀਂ। ਚਲੋ ਜੀ, ਵਨੀਜ਼ੀਆ ਖਤਮ,
ਬਸ।
ਵਨੀਜ਼ੀਆ ਖਤਮ। ਆ ਬਣਾ ਲਾ।
Bye bye.
Bye bye Venezia
Bye bye.
ਕਰ ਦੋ ਜੀ, ਬਾਏ ਬਾਏ ਕਰ ਦੋ ਸਾਰੇ।
Bye bye.
Bye bye. ਸੁੱਤੇ ਕਰਨਾ ਵਾ, ਇਦਾਂ ਨਹੀਂ ਕਰਨਾ। Bye bye Venezia,
Bye bye. Bye.
Venice.
ਪਿੱਛੇ ਲਾਉ, ਦਿਖਾਓ ਨਾ ਸਾਡਾ।
ਉਹ ਗੱਡੀ ਖੜੀ
ਨੀਂਦ ਆਈ ਹੈ, ਸੌਂਦਾ ਪਿਆ ਨਹੀਂ ਹੈ। ਹਾਂ, ਫਿਰ ਪੈ ਜਾ ਤੂੰ, ਕਿਆ ਮੈਨੂੰ ਨੀਂਦ ਆਈ ਹੈ। ਦੇ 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 ਤੇ ਪੈ ਨਹੀਂ ਆ ਟ੍ਰੇਨ ਹਰੀ।
ਜਾਨ ਦੀ ਗਈ ਹੋਵੇ। ਅੱਛਾ ਜੀ, ਜਿੱਦਾਂ ਤੁਸੀਂ ਕਿ ਦੇਖਿਆ ਕਿ ਤੁਹਾਨੂੰ ਜਿਹੜਾ ਵਨੇਸ਼ੀਆ ਸ਼ਹਿਰ ਚਾਰ ਪਾਰਟਾਂ ਦੇ ਵਿੱਚ ਦਿਖਾਇਆ, ਤੇ ਇਹ ਜਿਹੜਾ ਟ੍ਰੇਨ ਹੁਣੇ ਲੰਘ ਕੇ ਗਈ ਹੈ, ਲਿੰਕ ਕਰਦੀ ਹੈ ਜੀ ਵਨੇਸ਼ੀਆ ਨੂੰ ਤੇ ਬਾਕੀ ਸ਼ਹਿਰਾਂ ਨੂੰ। ਸੋ ਇੱਥੋਂ ਜਿਹੜੀਆਂ ਟ੍ਰੇਨਾਂ ਲੰਘ ਕੇ ਜਾ ਰਹੀਆਂ, ਸੋ ਵਨੇਸ਼ੀਆ ਤੋਂ ਜਿਹੜਾ ਅਸੀਂ ਡਰਾਈਵ ਕਰਕੇ ਆਏ ਹਾਂ, ਇੱਕ ਸ਼ਹਿਰ ਹੈ ਰਾਹ ਦੇ ਵਿੱਚ ਆਉਂਦਾ। ਸੋ ਇਹ ਸ਼ਹਿਰ ਪਹਿਲਾਂ ਆਉਂਦਾ ਵਾ, ਸੋ ਇਹਨੂੰ ਵੀ ਇੱਕ ਪਾਰਟ ਆਫ ਵਨੇਸ਼ੀਆ ਕਹਿ ਸਕਦੇ ਹਾਂ। ਤੇ ਜਿਹੜਾ ਪਾਣੀ ਵਾਲਾ ਸ਼ਹਿਰ ਹੈ ਉਹ ਫਿਰ ਇੱਥੋਂ ਸਟਾਰਟ ਹੋ ਕੇ ਜਾਂਦਾ। ਤੇ ਜਿਹੜੀਆਂ ਟ੍ਰੇਨਾਂ ਤੁਸੀਂ ਹੁਣੇ ਦੇਖੀਆਂ, ਤੇ ਆਉਂਦੇ ਵਕਤ ਫਿਰ ਅਸੀਂ ਸ਼ਹਿਰ ਦੇ ਅੰਦਰ ਗਏ ਜੀ। ਸ਼ਹਿਰ ਦੇ ਅੰਦਰ ਜਾ ਕੇ ਅਸੀਂ ਜਿੱਧਰ ਨੂੰ ਜਾਣਾ ਸੀ ਬੁਲਜਾਨੋ ਨੂੰ, ਸੋ ਇਹ ਸ਼ਹਿਰ ਦੇ ਵਿੱਚੋਂ ਅਸੀਂ ਫਿਰ ਚਾਲੇ ਪਾਏ। ਤੇ ਇਹ ਸ਼ਹਿਰ ਦੇ ਰਾਹੀਂ ਹੁੰਦੇ ਹੁੰਦੇ ਟ੍ਰੈਫਿਕ ਤੁਸੀਂ ਦੇਖ ਰਹੇ ਹੋ ਕਾਫੀ ਹੈ, ਤੇ ਬਟ ਇਹ ਸ਼ਹਿਰ ਦੇ ਵਿੱਚੋਂ ਹੁੰਦੇ ਹੁੰਦੇ ਫਿਰ ਅਸੀਂ ਬਲਜਾਨੋ ਜਾਣਾ ਸੀ, ਬਲਜਾਨੋ ਵਾਲੀ ਸਾਈਡ ਜਾਣਾ ਸੀ। ਤਰੈਂਤੋ ਤਰੰਤੋ ਏਰੀਆ ਹੈਗਾ ਇਟਲੀ ਦੇ ਵਿੱਚ, ਆਸਟਰੀਆ ਬਾਰਡਰ ਦੇ ਕੋਲ ਜਾਣਾ ਸੀ, ਤੇ ਉਧਰ ਨੂੰ ਆਪਾਂ ਫਿਰ ਚਾਲੇ ਪਾ ਲਏ ਜੀ। ਆਓ ਫਿਰ ਉਹ ਵੀ ਤੁਹਾਨੂੰ ਦਿਖਾਵਾਂਗੇ ਜੀ ਆਉਣ ਵਾਲੀਆਂ ਵੀਡੀਓ ਦੇ ਵਿੱਚ। ਤੇ।
ਸਿੱਧੇ ਚੱਲ ਗਏ। ਜਿਨ੍ਹਾਂ ਨੇ ਇਹ ਬਲੌਗ ਸਾਰਾ ਦੇਖਿਆ, ਵੀਡੀਓ ਦੇਖੀ ਵੈਨਿਸ ਸ਼ਹਿਰ ਦੀ, ਵਨੇਸ਼ੀਆ ਦੀ, ਤੇ ਜੇ ਮੌਕਾ ਮਿਲੇ ਤੇ ਜ਼ਰੂਰ ਇੱਥੇ ਆਓ ਜੀ ਘੁੰਮਣ, ਵਰਥ ਹੈ, ਬਹੁਤ ਵਧੀਆ ਸ਼ਹਿਰ ਹੈ। ਤੇ ਸਾਨੂੰ ਥੋੜੀ ਕਾਹਲੀ ਸੀ ਕਿਉਂਕਿ ਇੱਕ ਤੇ ਅਸੀਂ ਆਏ ਲੇਟ ਆ ਤੇ ਇੱਕ ਵੈਦਰ ਬਹੁਤ ਖਰਾਬ ਸੀ ਜਦੋਂ ਆਏ, ਤੇ ਪਰ ਇੱਥੇ ਸਮਾਂ ਕੱਢ ਕੇ ਆਓ ਜੇ ਤੁਹਾਡੇ ਕੋਲ ਸਮਾਂ ਹੈ, ਤੇ ਬਹੁਤ ਵਧੀਆ ਜੀ। ਓਕੇ ਜੀ, ਮਿਲਦੇ ਹਾਂ ਕਿਸੇ ਅਗਲੇ ਬਲੌਗ 'ਚ। ਬਹੁਤ ਬਹੁਤ ਧੰਨਵਾਦ ਤੁਹਾਡਾ, ਤੇ ਆਪਾਂ ਦੇ ਚੈਨਲ ਨੂੰ ਲਾਈਕ ਕਰ ਲਿਓ ਜੀ, ਤੇ ਓਕੇ ਜੀ, ਰੱਬ ਰਾਖਾ।